ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. Patiala ਦੀ police ਲਾਈਨ ਵਿਖੇ ਅੱਜ ਬਿਕਰਮ ਸਿੰਘ ਮਜੀਠੀਆ ਦੇ ਨਵੇਂ ਐਸਆਈਟੀ ਮੁਖੀ ਡੀਆਈਜੀ ਹਰਚਰਨ ਸਿੰਘ ਭੁੱਲਰ ਅੱਗੇ ਪੇਸ਼ ਹੋਣਗੇ। Punjab police ਵੱਲੋਂ ਇਸ ਸਬੰਧ ਦੇ ਵਿੱਚ ਸਖਤ ਪ੍ਰਬੰਧ ਕਰ ਦਿੱਤੇ ਗਏ ਹਨ ਤੇ ਇਸ ਲਾਈਨ ਦੇ ਆਲੇ ਦੁਆਲੇ ਦੀਆਂ ਸੜਕਾਂ ਨੂੰ ਰੋਕ ਦਿੱਤਾ ਗਿਆ ਹੈ। ਤਕਰੀਬਨ 100 ਮੀਟਰ ਪਿੱਛੇ ਹੀ ਨਾਕਾਬੰਦੀ ਕਰ ਦਿੱਤੀ ਗਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਵਰਕਰਾਂ ਨੂੰ ਅੱਗੇ ਆਉਣ ਨਹੀਂ ਦਿੱਤਾ ਜਾ ਰਿਹਾ ਤੇ ਉਹਨਾਂ ਨੂੰ ਪਿੱਛੇ ਹੀ ਰੋਕ ਦਿੱਤਾ ਗਿਆ ਹੈ। ਜਿਸ ਥਾਂ ਤੇ ਬਿਕਰਮ ਸਿੰਘ ਮਜੀਠੀਆ ਨੇ ਪੇਸ਼ ਹੋਣਾ ਹੈ, ਉਸ ਤੋਂ ਕਾਫੀ ਪਿੱਛੇ ਹੀ ਸਾਰੀ ਗੱਡੀਆਂ ਰੋਕ ਦਿੱਤੀਆਂ ਗਈਆਂ ਹਨ। ਪਟਿਆਲਾ ਤੋਂ Punjab TV Prime ਦੇ ਲਈ ਅੰਸ਼ੁਮਨ ਦੀ ਰਿਪੋਰਟ।
ਕੀ ਰਣਨੀਤੀ ਕੀ ਰਹੀ?
ਦੇਖੋ, ਮਜੀਠੀਆ ਸਾਹਿਬ ਅੱਜ ਮੈਂ ਕਹਿੰਦਾ ਸਿੱਟ ਮੂਹਰੇ ਪੇਸ਼ ਹੋ ਰਹੇ ਨੇ। ਇਹਦਾ ਤੁਸੀਂ ਕਾਰਨ ਦੇਖੋ, ਕਾਰਨ ਕੀ ਹੈ? ਕਿਉਂਕਿ ਆਮ ਆਦਮੀ ਪਾਰਟੀ ਬਦਲਾਅ ਦਾ ਰੌਲਾ ਪਾ ਪਾ ਕੇ ਢੰਡੋਰਾ ਪਿੱਟ ਕੇ ਆਈ ਸੀ ਤੇ ਬਦਲਾਅ ਕੋਈ ਨਿਕਲਿਆ ਹੈ ਨਹੀਂ। ਲੋਕਾਂ ਦਾ ਸਰਕਾਰ ਦੇ ਪ੍ਰਤੀ ਵਿਸ਼ਵਾਸ ਹੋ ਗਿਆ। ਤੇ ਮਜੀਠੀਆ ਸਾਹਿਬ ਦੀ ਗੱਲ ਕਰ ਲਈਏ, ਅਕਾਲੀ ਦਲ ਦੀ ਗੱਲ ਕਰ ਲਈਏ ਕਿ ਇਹ ਸਦਾ ਜੋ ਪੰਜਾਬ ਦੇ ਵੱਡੇ ਸਕੈਂਡਲ ਹੋ ਰਹੇ ਨੇ, ਸਰਕਾਰ ਵਾਅਦੇ ਤੋਂ ਭੱਜ ਰਹੀ ਆ। ਨਸ਼ੇ ਦੀ ਗੱਲ ਕਰ ਲਓ, ਮਾਈਨਿੰਗ ਦੀ ਗੱਲ ਕਰ ਲਓ, ਲੋਕਾਂ ਦੇ ਰੇਤ ਮਾਫੀਆ, ਕੇਬਲ ਦੇ ਉੱਪਰ ਕਬਜ਼ੇ ਕੀਤੇ ਜਾ ਰਹੇ ਨੇ, ਆਪਰੇਟਰਾਂ ਨੂੰ ਬੇਰੁਜ਼ਗਾਰ ਕੀਤਾ ਜਾ ਰਿਹਾ। ਸੋ ਉਹਦੀ ਆਵਾਜ਼ ਚੱਕਦੇ ਰਹੇ ਨੇ। ਉਹਨਾਂ ਮਜੀਠੀਆ ਸਾਹਿਬ ਨੂੰ ਦਬਾਉਣ ਖਾਤਰ, ਅਕਾਲੀ ਦਲ ਨੂੰ ਬਦਨਾਮ ਕਰਨ ਖਾਤਰ ਇਹਨਾਂ ਨੇ ਸਿੱਟ ਬਣਾਈ ਆ। ਪਹਿਲਾਂ ਸਿੱਟਾਂ ਬਣ ਗਈ, ਦੁਬਾਰਾ ਫੇਰ ਬਣ ਗਈ। ਸੋ ਮਜੀਠੀਆ ਸਾਹਿਬ ਨੇ ਕਿਹਾ ਸੀ ਵੀ ਸਿੱਟ ਜੇ ਦੁਬਾਰਾ ਬਣੂਗੀ ਤਾਂ ਉਹ ਚੇਅਰਮੈਨ ਭਗਵੰਤ ਮਾਨ cm ਆਪ ਬਣੇ। ਸੋ cm ਚ ਇੰਨੀ ਮਤਲਬ ਦਾ ਇੰਨੀ ਕਪੈਸਿਟੀ ਹੈ ਨਹੀਂ ਕਿ ਆਪ ਆ ਕੇ ਫੇਸ ਕਰ ਸਕੇ। ਸੋ ਇਸ ਕਰਕੇ ਸਿੱਟਾਂ ਦਾ ਕੋਈ ਰਿਜ਼ਲਟ ਨਿਕਲਣਾ ਨਹੀਂ ਹੈ, ਕੋਈ ਇਹਦਾ ਨਿਚੋੜ ਨਹੀਂ ਨਿਕਲਣਾ। ਸੋ ਨਾ ਕਦੇ ਮਜੀਠੀਆ ਸਾਹਿਬ ਡਰੇ ਨੇ, ਨਾ ਕਦੇ ਅਕਾਲੀ ਦਲ ਡਰਿਆ। ਇਹ ਇਦਾਂ ਹੀ ਇਹਦਾ ਜੋ ਜ਼ੁਲਮ ਵਿਰੋਧ ਕਰ ਰਹੇ ਨੇ, ਡਟ ਕੇ ਵਿਰੋਧ ਕਰਾਂਗੇ ਅਸੀਂ ਇਹਦਾ। ਸੋ ਇਸ ਕਰਕੇ ਮੈਂ ਸਮਝਦਾ ਕਿ ਮਜੀਠੀਆ ਸਾਹਿਬ ਦਾ ਜੋ ਹਾਈ ਕੋਰਟ ਤੋਂ ਬੇਲ ਹੋਈ ਸੀ, ਜ਼ਮਾਨਤ ਹੋਈ ਸੀ, ਜੋ ਟਿੱਪਣੀ ਮਾਨਯੋਗ ਹਾਈ ਕੋਰਟ ਨੇ ਕੀਤੀ ਸੀ, ਟਿੱਪਣੀਆਂ ਕੀਤੀਆਂ ਸੀ, ਉਹ ਉਸ ਵੇਲੇ ਦੀ ਕਾਂਗਰਸ ਸਰਕਾਰ ਦੇ ਮੂੰਹ ਤੇ ਚਪੇੜ ਸੀ, ਆਮ ਆਦਮੀ ਪਾਰਟੀ ਮੂੰਹ ਤੇ ਚਪੇੜ ਆ। ਸੋ ਇਹ ਕੁਛ ਨਹੀਂ ਬਣਨਾ, ਕੁਛ ਨਹੀਂ ਨਿਕਲਣਾ, ਕੁਛ ਨਹੀਂ। ਇਹ ਕੇਵਲ ਤੇ ਕੇਵਲ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਨਾ ਬਿਕਰਮ ਸਿੰਘ ਮਜੀਠੀਆ ਜੀ ਪਹਿਲਾਂ ਡਰੇ ਨੇ, ਨਾ ਅਕਾਲੀ ਦਲ ਡਰਿਆ। ਇਹਦਾ ਸਰਕਾਰ ਦਾ ਧੱਕੇਸ਼ਾਹੀ ਦਾ ਡਟ ਕੇ ਵਿਰੋਧ ਕਰਾਂਗੇ, ਡਟ ਕੇ ਜਵਾਬ ਦੇਵਾਂਗੇ।